ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਦਾ ਜਿਹੜਾ ਇਹ ਨਗਰ ਕੌਂਸਲ ਮਾਨਸਾ ਵੱਲੋਂ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਪਹਿਲਾਂ ਤਾਂ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇਹਦੇ ਤੇ ਪੂਰਾ ਸਤਿਕਾਰ ਕਰਦੇ ਹਾਂ। ਨਾਲ ਹੀ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਇਕੱਲੇ ਬਾਜ਼ਾਰਾਂ ਦੇ ਵਿੱਚ ਨਹੀਂ, ਬਹੁਤ ਥਾਂ ਤੇ ਨਜਾਇਜ਼ ਕਬਜ਼ੇ ਹੋਏ ਹੋਏ ਆ। ਅਸੀਂ ਇਸ ਮਸਲੇ ਤੇ ਇਹ ਕਹਿੰਦੇ ਹਾਂ ਵੀ ਕਾਂ ਮਾਰਨ ਵਾਲੀ ਗੱਲ ਨਾ ਹੋਵੇ, ਕਿਉਂਕਿ ਦੁਕਾਨਦਾਰੀਆਂ ਜਿਹੜੀਆਂ ਪਹਿਲਾਂ ਤੋਂ ਹੀ ਦੁਕਾਨਦਾਰ ਪੀੜਤ ਨੇ, ਹਰ ਦੁਕਾਨਦਾਰ ਕੋਲੇ, ਕਿਸੇ ਕੋਲੇ ਵੀ ਉਸ ਤਰ੍ਹਾਂ ਦਾ ਕਾਰੋਬਾਰ ਨਹੀਂ। ਇਹਦੇ ਲਈ ਸਾਡੀ ਜਿਹੜੀ ਹੈ ਨਗਰ ਕੌਂਸਲ, ਸਾਡੇ ਐਮਸੀ ਸਾਹਿਬਾਨ ਇਹਦੇ 'ਚ ਆਪਦਾ ਜਿਹੜਾ ਭਾਈਚਾਰਕ ਏਕਤਾ ਨੂੰ ਕਾਇਮ ਰੱਖਦੇ ਹੋਏ ਔਰ ਪਹਿਲਾਂ ਦੁਕਾਨਦਾਰਾਂ ਨੂੰ ਸੂਚਿਤ ਕਰਨ, ਉਹਦੇ ਲਈ ਸਮਾਂ ਜਿਹੜਾ ਹੈ ਉਹ ਤੈਅ ਕੀਤਾ ਜਾਵੇ। ਤੈਅ ਕਰਕੇ ਫਿਰ ਇਹ ਜਿਹੜਾ ਮਸਲਾ ਹੈ, ਇਹਦੇ ਤੇ ਜਿਹੜਾ ਕੋਈ ਦੁਕਾਨਦਾਰ ਇਹਦੇ 'ਚ ਕੁਤਾਹੀ ਕਰਦਾ ਹੈ, ਫਿਰ ਉਹਦੇ ਤੇ ਜਿਹੜੀ ਕਾਰਵਾਈ ਹੈ ਉਹ ਕਰਨੀ ਬਣਦੀ ਹੈ। ਅਗਲੀ ਬੇਨਤੀ ਇਹ ਹੈ ਕਿ ਹੁਣ ਜਿਹੜੇ ਤਿਉਹਾਰਾਂ ਦਾ ਸਮਾਂ ਹੈ, ਇਸ ਮਸਲੇ ਦੇ ਵਿੱਚ ਸਾਡੀ ਬੇਨਤੀ ਹੈ ਪ੍ਰੈਸ ਦੇ ਜ਼ਰੀਏ ਸਾਡੇ ਜਿਹੜੇ ਨਗਰ ਕੌਂਸਲ ਦੇ ਜ਼ਿੰਮੇਵਾਰ ਅਫਸਰ ਨੇ, ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪਹਿਲਾਂ ਬਾਜ਼ਾਰਾਂ ਦੇ ਵਿੱਚ ਜਿਹੜਾ ਹੈ, ਇਹਨਾਂ ਨੂੰ ਛੱਡ ਕੇ ਜਿੱਥੇ ਜ਼ਿਆਦਾ ਨਜਾਇਜ਼ ਕਬਜ਼ੇ ਹੋਏ ਹੋਏ ਆ, ਕਿਸੇ ਨੇ ਜ਼ਿਆਦਾ ਕੀਤੇ ਹੋਏ ਆ, ਉਧਰਲੇ ਪਾਸੇ ਜਿਹੜਾ ਰੁਖ ਅਖਤਿਆਰ ਹੈ ਇਹਨਾਂ ਨੂੰ ਕਰਨਾ ਚਾਹੀਦਾ ਹੈ। ਔਰ ਇਸ ਕਿਸਮ ਦੇ ਵਿੱਚ ਜਿਹੜਾ ਭਾਈਚਾਰਕ ਮਾਹੌਲ ਹੈ ਸਾਡੇ ਦੁਕਾਨਦਾਰਾਂ ਨਾਲ, ਸਾਡੇ ਸ਼ਹਿਰੀਆਂ ਦਾ, ਉਹ ਬਣਿਆ ਰਹਿਣਾ ਚਾਹੀਦਾ। ਇਹ ਅਸੀਂ ਜਿਹੜਾ ਹੈ, ਮੈਂ ਨਿੱਜੀ ਤੌਰ ਤੇ ਵੀ, ਮੈਂ ਸ਼ਹਿਰੀਆਂ ਵੱਲੋਂ ਵੀ ਔਰ ਦੁਕਾਨਦਾਰਾਂ ਵੱਲੋਂ ਵੀ ਇਹ ਕਹਿਣਾ ਚਾਹੁੰਦਾ।
ਯੂਨੀਅਨ ਮਾਨਸਾ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਕਹਿੰਦੇ ਇੱਕ ਸਿਰੇ ਤੋਂ ਲੱਗ ਜਾਣ ਤੇ ਸਾਰੇ ਕਹਿੰਦੇ ਢਾਉਣ ਲੱਗ ਜਾਣ ਖੁੰਝੇ ਚੋਂ, ਢਾਈ ਤੁਰੇ ਜਾਣ, ਕੋਈ ਡਿੱਕਾ ਨਹੀਂ ਸਾਨੂੰ। ਹੁਣ ਵਿਚਾਲੇ ਢਾਉਂਦੇ ਆ, ਸਾਨੂੰ ਉਹਦੀ ਤਕਲੀਫ ਹੈ। ਸਾਡੇ ਕਹਿੰਦੇ ਕੋਈ ਦੁਕਾਨਾਂ ਦੇ ਉਰੇ ਕੋਈ ਆਵਾਜਾਈ ਨਹੀਂ ਹੈਗੀ, ਆ ਕੇ ਦੇਖ ਲੈਣ, ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਪਹਿਲਾਂ ਤਾਂ ਗਾਹਕ ਤਾਂ ਊਂ ਨਹੀਂ ਹੈਗਾ ਉਰੇ, ਅਸੀਂ ਸੌਂ ਕੇ ਕਹਿੰਦੇ ਦਿਨ ਕੱਢਦੇ ਆ ਤੇ ਸਾਡੇ 2-2 ਫੁੱਟ ਦੀਆਂ ਜਾਂ 1.5-1.5 ਫੁੱਟ ਦੀਆਂ ਦੇਹਲੀਆਂ ਬਣੀਆਂ ਹੋਈਆਂ, ਇਹਦੀ ਕੋਈ ਕਹਿੰਦਾ ਪਰੇਸ਼ਾਨੀ ਨਹੀਂ। ਕਿੰਨਾ ਨੇ 10-10, 20-20 ਫੁੱਟ ਰੋਕ ਰੱਖਿਆ, ਉਹਨਾਂ ਦੀ ਕਲੋਜ਼ਮੈਂਟ ਹੁੰਦੀ ਹੈ ਤੇ ਹਾਈ ਕੋਰਟ ਦੇ ਹੁਕਮਾਂ ਦੀ ਅਸੀਂ ਪਾਲਣਾ ਕਰਦੇ ਹਾਂ। ਕਹਿੰਦਾ ਅਸੀਂ ਸਾਰੇ ਕਹਿੰਦਾ ਦੁਕਾਨਦਾਰ ਹੋਲਡਰ ਸਾਰੇ ਅਸੀਂ ਹਾਈ ਕੋਰਟ ਦੇ ਕਹਿੰਦਾ ਵੀ ਨਾਲ ਹੈ ਤੇ ਕਹਿੰਦਾ ਵੀ ਕਿਵੇਂ ਮਰਜ਼ੀ ਕਹਿੰਦਾ ਉੱਥੋਂ ਲੱਗਣ, ਇੱਧਰਲੇ ਖੁੰਝੇ ਲੱਗ ਜਾਣ ਚਾਹੇ ਉੱਧਰਲੇ ਖੁੰਝੇ 'ਚ ਲੱਗ ਜਾਣ, ਤੇ ਕੋਈ ਵੀ ਰੇਹੜੀਆਂ ਜਾਂ ਹੋਰ ਹੈ ਕਹਿੰਦਾ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਕੁਛ ਵੀ ਹੈ, ਇਹੀ ਕਹਿੰਦਾ ਮੈਂ ਕਹਿੰਦਾ ਹੋਇਆ।
ਅੱਜ ਮਾਨਸਾ ਵਿੱਚ ਗੁਰਦੁਆਰਾ ਚੌਂਕ ਵਿੱਚ ਨਗਰ ਕੌਂਸਲ ਮਾਨਸਾ ਵੱਲੋਂ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਨਜਾਇਜ਼ ਕਬਜ਼ੇ ਹਟਾਉਣ ਲਈ ਪੀਲੇ ਪੰਜੇ ਨੂੰ ਲਿਆਂਦਾ ਗਿਆ, ਜਿਹਦੇ ਵਿਰੋਧ ਵਿੱਚ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ। ਵਿਰੋਧ ਤੁਸੀਂ ਦੇਖ ਰਹੇ ਹੋ, ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈਗਾ। ਦੁਕਾਨਦਾਰਾਂ ਵੱਲੋਂ ਦੁਕਾਨਾਂ ਆਪਣੀਆਂ ਬੰਦ ਕਰਕੇ ਇਹ ਪੀਲੇ ਪੰਜੇ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ। ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਜ਼ਰੂਰ ਕੀਤੀ ਜਾਵੇ। ਮਾਨਸਾ ਤੋਂ ਸੁਰੇਸ਼ ਜਿੰਦਲ, ਪੱਤਰਕਾਰ।
ਕਹਿਣਾ ਹੈਗਾ ਵੀ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਭਾਈ ਸਾਨੂੰ ਸਮਾਂ ਦਿੱਤਾ ਜਾਵੇ। ਤੇ ਦੇਖੋ ਹੁਣ ਪੀਲਾ ਪੰਜਾ ਪਹੁੰਚ ਚੁੱਕਿਆ, ਅੱਗੇ ਕੀ ਹੁੰਦਾ ਤਾਂ ਗੱਲਬਾਤ ਕਰਾਂਗੇ।
ਤੁਸੀਂ ਇਕੱਠ ਦੇਖ ਸਕਦੇ ਹੋ।
ਸਾਡੇ ਨਾਲ ਜਿਹੜੇ ਜੁੜੇ ਹੋਏ ਨੇ ਸਾਡੀ ਆਨਲਾਈਨ ਤੁਹਾਨੂੰ ਦਿਖਾਵਾਂਗੇ। ਸਾਰਾ ਦੇਖ ਸਕਦੇ ਹੋ, ਤਸਵੀਰਾਂ ਦੇਖ ਲਓ ਮਾਨਸਾ ਦੇ ਗੁਰਦੁਆਰਾ ਚੌਂਕ ਵਿਖੇ।